ਮੈਂ ਅਮਰੀਕ ਸਿੰਘ, ਪ੍ਰਧਾਨ, ਜ਼ਿਲ੍ਹਾ Jalandhar, ਬੀਕੇਯੂ ਕਾਦੀਆਂ ਜਥੇਬੰਦੀ। Mehatpur ਦੇ ਵਿੱਚ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਲਾਈਫ ਫਾਊਂਡੇਸ਼ਨ ਦੀ ਤਰਫੋਂ ਇੱਕ
Lab
ਖੋਲ੍ਹੀ ਗਈ ਆ, ਜਿਹਦੇ ਵਿੱਚ ਤਕਰੀਬਨ ਸਾਰੇ ਸਰੀਰ ਦੇ ਜਿਹੜੇ ਟੈਸਟ ਆ ਉਹ ਕੀਤੇ ਜਾਣਗੇ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਹੜਾ ਦੁਨੀਆ ਦੇ ਵਿੱਚ ਬਿਮਾਰੀ ਜਿਹੜੀ ਬਹੁਤ ਜ਼ਿਆਦਾ ਹੈਵੀ ਹੋ ਰਹੀ ਆ, ਇਹਦੇ ਚੱਲਦਿਆਂ ਇਹ ਲਾਈਫ ਫਾਊਂਡੇਸ਼ਨ ਵਾਲਿਆਂ ਨੇ ਇੱਥੇ ਆ ਕੇ ਖੋਲ੍ਹੀ ਆ, ਜਿਹਦੇ ਕਿ ਜਿਹੜੇ ਰੇਟ ਆ, ਆਮ ਜਿਹੜੀ ਮਾਰਕੀਟ ਦੇ ਵਿੱਚ ਰੇਟ ਆ, ਉਹਨਾਂ ਨਾਲੋਂ ਕਈ ਗੁਣਾ ਘੱਟ ਆ, ਜਿਹਦੇ ਨਾਲ ਜਿਹੜਾ ਇੱਕ ਆਮ ਆਦਮੀ ਆ, ਮਜ਼ਦੂਰ ਆ, ਉਹ ਇੱਥੇ ਆ ਕੇ ਬਹੁਤ ਘੱਟ ਪੈਸਿਆਂ ਦੇ ਵਿੱਚ ਆਪਣਾ ਜਿਹੜਾ ਸਰੀਰ ਦੇ ਟੈਸਟ ਕਰਾ ਸਕਦਾ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਬਾਹਰ ਅਸੀਂ ਟੈਸਟ ਕਰਾਉਂਦੇ ਬਹੁਤ ਮਹਿੰਗੇ ਆ।
Lab.
ਇਸ ਕਰਕੇ ਮੈਂ ਫੇਰ ਦੁਬਾਰਾ ਸਾਰਿਆਂ ਨੂੰ ਵਧਾਈ ਦਿੰਦਾ ਵੀ ਜਿਨ੍ਹਾਂ ਨੇ ਸਾਰੇ ਜਥੇਬੰਦੀ ਦੇ ਵਰਕਰਾਂ ਨੇ ਔਰ ਜਿਹੜੇ ਇੱਥੇ ਦੇ ਕੰਮ ਕਰਨ ਵਾਲੇ ਬੰਦੇ, ਉਹਨਾਂ ਨੇ ਸਾਥ ਦਿੱਤਾ। ਕਿ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਇਹ ਬਹੁਤ ਅੱਛੇ ਤਰੀਕੇ ਨਾਲ ਚੱਲੇ, ਤਾਂ ਕਿ ਜਿਹੜੀਆਂ ਸਾਡੇ ਆਮ ਲੋਕਾਂ ਨੂੰ ਆ ਘੱਟ ਰੇਟ ਵਾਲੀ ਜਿਹੜੀ ਸਹੂਲਤ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।